ਵੋਟਾਂ ਵੇਲੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਇਹ ਸਰਕਾਰ ਵੀ ਜਦੋਂ ਆਈ, ਇਹਨਾਂ ਨੇ ਵੀ ਫਲੈਕਸਾਂ ਦੇ ਉੱਤੇ ਵੱਡੇ ਵੱਡੇ ਬੋਰਡ ਲਾ ਕੇ ਲੋਕਾਂ ਦਾ ਪੈਸਾ ਜ਼ਾਇਆ ਕੀਤਾ ਗਾ। ਉਹਦੇ ਵਿੱਚ ਆਊਟਸੋਰਸ ਵਰਕਰਾਂ ਨੂੰ ਉਹਨਾਂ ਨੇ ਚੋਰ ਸ਼ਬਦ ਤੱਕ ਕਿਹਾ। ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਆਊਟਸੋਰਸ ਜਿਹੜੇ ਵਰਕਰ ਹੈ, ਇਹਨਾਂ ਦੀਆਂ ਪੜ੍ਹਾਈਆਂ ਘੱਟ ਨੇ, ਇਸ ਕਰਕੇ ਅਸੀਂ 5000 ਮੁਲਾਜ਼ਮ ਦੀ ਨਵੀਂ ਭਰਤੀ ਕਰ ਰਹੇ ਹਾਂ। ਤਾਂ ਫਿਰ ਇਹ ਮਹਿਕਮਾ ਆਊਟਸੋਰਸ ਵਰਕਰਾਂ ਦੇ ਤਰਜ਼ ਤੇ ਹੀ ਤਰੱਕੀ ਕਰ ਰਿਹਾ। ਚੇਅਰਮੈਨ ਮਿਲਕਫੈਡ ਵੱਲੋਂ ਕੋਈ ਮੀਟਿੰਗ ਜਾਂ ਹੈੱਡ ਆਫਿਸ ਵੱਲੋਂ ਮੀਟਿੰਗ ਨਹੀਂ ਕੀਤੀ ਜਾਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਵੀ ਕਰਾਂਗੇ ਤੇ ਵਿਰੋਧ ਵੀ ਕਰਾਂਗੇ। ਮੇਰਾ ਨਾਮ ਜਸਵੀਰ ਸਿੰਘ, ਆਊਟਸੋਰਸ ਯੂਨੀਅਨ ਪੰਜਾਬ ਦਾ ਸੂਬਾ ਜਨਰਲ ਸਕੱਤਰ, ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਜੀ। ਜਿਹੜਾ ਅੱਜ ਦਾ ਇਹ ਮਾਮਲਾ ਜੀ, ਕਿਉਂਕਿ ਸਰਕਾਰ ਜਦੋਂ ਆਈ ਸੀ ਆਮ ਆਦਮੀ ਸਰਕਾਰ, ਉਹਨੇ ਵੋਟਾਂ ਵੇਲੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਪੋਸਟਰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਲਾਏ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ। ਪਰ ਇਹ ਸਰਕਾਰ ਵੀ ਜਦੋਂ ਆਈ, ਇਹਨਾਂ ਨੇ ਵੀ ਫਲੈਕਸਾਂ ਦੇ ਉੱਤੇ ਵੱਡੇ ਵੱਡੇ ਬੋਰਡ ਲਾ ਕੇ ਲੋਕਾਂ ਦਾ ਪੈਸਾ ਜ਼ਾਇਆ ਕੀਤਾ ਗਾ ਕਿ ਕੱਚੇ ਮੁਲਾਜ਼ਮ ਪੱਕੇ ਕੀਤੇ। ਪਰੰਤੂ ਮਤਲਬ ਜਦੋਂ ਕੱਚੇ ਮੁਲਾਜ਼ਮ ਹਜੇ ਵੀ ਸਾਰੇ ਮਹਿਕਮੇ ਦੇ ਵਿੱਚ ਉਵੇਂ ਦੇ ਤਿਵੇਂ ਕੰਮ ਕਰਦੇ ਆ। 18 ਤਰੀਕ ਨੂੰ ਚੇਅਰਮੈਨ ਮਿਲਕਫੈਡ ਵੱਲੋਂ ਇਹ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਗਾ ਕਿ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਨੇ, ਉਹਨਾਂ ਨੇ CTC ਨਾਮ ਦੀ ਕਾਨੂੰਨ ਇਹ ਵੇਰਕਾ ਦੇ ਉੱਤੇ ਲਾਏ ਸੀਗੇ। ਉਹ ਕਾਨੂੰਨ ਉਹਨਾਂ ਨੇ ਅਮੈਂਡਮੈਂਟ ਕੀਤੀ ਹੈਗੀ। ਉਹਦੇ ਵਿੱਚ ਆਊਟਸੋਰਸ ਵਰਕਰਾਂ ਨੂੰ ਉਹਨਾਂ ਨੇ ਚੋਰ ਸ਼ਬਦ ਤੱਕ ਕਿਹਾ। ਜਦੋਂ ਸਾਰੇ ਪਲਾਂਟਾਂ ਦੇ ਵਿੱਚ ਇਸ ਗੱਲ ਦਾ ਵਿਰੋਧਤਾ ਕੀਤੀ ਗਈ ਤੇ ਚੇਅਰਮੈਨ ਨੂੰ ਉਹ ਗੱਲ ਆਪਦੀ ਵਾਪਸ ਲੈਣੀ ਪਈ ਤੇ ਉਦੋਂ ਬਾਅਦ ਦੀਆਂ ਇੰਟਰਵਿਊਆਂ ਦੇ ਵਿੱਚ ਇਹ ਗੱਲ ਕਹਿਣ ਲਈ ਮਜਬੂਰ ਹੋ ਗਏ ਕਿ ਜਿਹੜੇ ਇਹ ਆਊਟਸੋਰਸ ਵਾਲੇ ਵਰਕਰ ਹੈ, ਉਹ ਮਿਹਨਤੀ ਵੀ ਆ ਤੇ ਕੰਮ ਵੀ ਕਰਦੇ ਆ। ਪਰ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਆਊਟਸੋਰਸ ਜਿਹੜੇ ਵਰਕਰ ਹੈ, ਇਹਨਾਂ ਦੀਆਂ ਪੜ੍ਹਾਈਆਂ ਘੱਟ ਨੇ, ਇਸ ਕਰਕੇ ਅਸੀਂ 5000 ਮੁਲਾਜ਼ਮ ਦੀ ਨਵੀਂ ਭਰਤੀ ਕਰ ਰਹੇ ਹਾਂ। ਅਸੀਂ ਇਹ ਸਰਕਾਰ ਨੂੰ ਇਹ ਗੱਲ ਇੱਥੋਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜਾ 5000 ਤੋਂ 6000 ਮੁਲਾਜ਼ਮ ਹੈ ਵੇਰਕਾ ਦਾ, ਉਹ ਜੇ ਤੁਸੀਂ 5000 6000 ਭਰਤੀ ਕਰੋਗੇ ਤਾਂ ਉਹ ਮੁਲਾਜ਼ਮਾਂ ਦੀ ਤੁਸੀਂ ਜਦੋਂ ਛਾਂਟੀ ਕਰੋਗੇ ਤਾਂ ਉਹ ਮੁਲਾਜ਼ਮ ਕਿੱਧਰ ਜਾਣਗੇ? ਕਿਉਂਕਿ ਇਹ ਜਦੋਂ ਮੁਲਾਜ਼ਮ ਉਨੀਆਂ ਨਿਗੂਣੀਆਂ ਤਨਖਾਹਾਂ ਤੇ ਸਰਕਾਰੀ ਅਦਾਰੇ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ ਤਰ੍ਹਾਂ ਹੀ ਕੰਮ ਕਰਦੇ ਨੇ। ਉਸ ਤੋਂ ਉਪਰੰਤ ਚੇਅਰਮੈਨ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀ ਕਿ ਇਹ ਮਹਿਕਮਾ 4200 ਕਰੋੜ ਤੋਂ 6500 ਕਰੋੜ ਤੇ ਉੱਪੜ ਗਿਆ। ਤੋ ਅਸੀਂ ਇੱਥੋਂ ਇਹ ਸਵਾਲ ਮਤਲਬ ਪੁੱਛਦੇ ਹਾਂ ਚੇਅਰਮੈਨ ਸਾਹਿਬ ਨੂੰ ਵੀ, ਅਪੀਲ ਵੀ ਕਰਦੇ ਹਾਂ ਕਿ ਜੇਕਰ ਇਹ ਮਹਿਕਮਾ ਤਰੱਕੀ ਕਰ ਰਿਹਾ ਤੇ ਤੁਸੀਂ ਇਹਦੇ ਵਿੱਚ ਕਹਿ ਰਹੇ ਹੋ ਕਿ ਬਹੁਤਾਂ ਗਿਣਤੀ ਜਿਹੜੀ ਹੈਗੀ ਉਹ ਆਊਟਸੋਰਸਾਂ ਦੀ ਹੈਗੀ ਆ, ਤਾਂ ਫਿਰ ਇਹ ਮਹਿਕਮਾ ਆਊਟਸੋਰਸ ਵਰਕਰਾਂ ਦੇ ਤਰਜ਼ ਤੇ ਹੀ ਤਰੱਕੀ ਕਰ ਰਿਹਾ। ਇਸ ਕਰਕੇ ਅਸੀਂ 29 ਤਰੀਕ ਦੀ ਜਿਹੜੀ ਪਟਿਆਲੇ ਵਿਖੇ ਮੀਟਿੰਗ ਕਰ ਰਹੇ ਹਾਂ ਸੂਬਾ ਪੱਧਰੀ। ਜੇਕਰ ਚੇਅਰਮੈਨ ਮਿਲਕ ਫੈਡ ਵੱਲੋਂ ਕੋਈ ਮੀਟਿੰਗ ਜਾਂ ਹੈੱਡ ਆਫਿਸ ਵੱਲੋਂ ਮੀਟਿੰਗ ਨਹੀਂ ਕੀਤੀ ਜਾਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਵੀ ਕਰਾਂਗੇ ਤੇ ਵਿਰੋਧ ਵੀ ਕਰਾਂਗੇ।